ਵੀਡੀਓ ਵੀਡੀਓ ਕਾਲ ਕਰੋ ਤੇ
ਲੋਕ ਜਾਂਦੇ ਨੇ ਮਨਾਲੀ, ਪਰ ਤੁਹਾਨੂੰ ਇੱਕ ਦੱਸ ਦਈਏ ਕਿ ਪਠਾਨਕੋਟ ਤੋਂ ਤੀਹ ਕਿਲੋਮੀਟਰ ਜਿਹੜਾ ਚਮਰੋੜ ਪਿੰਡ ਹੈਗਾ ਵਾ, ਉੱਥੇ ਮਿੰਨੀ ਗੋਆ, ਜਿੱਥੇ ਕਿ ਤੁਸੀਂ ਆ ਕੇ ਬੋਟ ਵਗੈਰਾ ਦਾ ਵੀ ਨਜ਼ਾਰਾ ਲੈ ਸਕਦੇ ਹੋ, ਘੋੜਸਵਾਰੀ ਦਾ ਨਜ਼ਾਰਾ ਵੀ ਲੈ ਸਕਦੇ ਹੋ। ਹੋਰ ਵੀ ਕਾਫੀ ਜਿਹੜੀਆਂ ਹੈਗੀਆਂ ਵਾ ਇੱਥੇ ਤੁਹਾਨੂੰ ਸਹੂਲਤਾਂ ਮਿਲ ਸਕਦੀਆਂ, ਖੇਡਣ ਨੂੰ ਬੱਚਿਆਂ ਨੂੰ ਕਾਫੀ ਸਹੂਲਤਾਂ ਹੈਗੀਆਂ। ਜੇਕਰ ਗੱਲ ਕਰੀਏ ਤਾਂ ਇੱਥੇ ਜਿਹੜਾ ਹੈਗਾ ਵਾ ਕਾਫੀ ਵਧੀਆ ਜਿਹੜੀ ਹੈਗੀ ਵੋਕੇਸ਼ਨ ਆਪਾਂ ਕਹਿ ਸਕਦੇ ਹਾਂ। ਲਗਾਤਾਰ ਇੱਥੇ ਜਿਹੜਾ ਆਪਾਂ ਡੈਮ ਦੇਖਦੇ ਹਾਂ, ਡੈਮ ਦੇ ਵਿੱਚ ਜਿਹੜੀਆਂ ਹੈਗੀਆਂ ਕਿਸ਼ਤੀਆਂ ਚੱਲਦੀਆਂ ਨੇ, ਲੋਕ ਆਉਂਦੇ ਨੇ ਦੂਰੋਂ ਦੂਰੋਂ, ਬੱਚੇ ਜਿਹੜੇ ਹੈਗੇ ਆ ਇੱਥੇ ਆ ਕੇ ਨਜ਼ਾਰਾ ਲੈ ਸਕਦੇ ਨੇ। ਤੁਸੀਂ ਵੀ ਜੇਕਰ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਕਿਤੇ ਮਨ ਬਣਾਉਂਦੇ ਹੋ ਤਾਂ ਇੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਚਮਰੋੜ।
ਭਾਜੀ ਨੇ ਸਵੇਰੇ, ਬਾਕੀ ਭਾਜੀ ਨੇ ਸਵੇਰੇ ਗੱਲ।
ਲੈ ਲਿਆ ਆਪਾਂ ਦੁਕਾਨਾਂ ਬੈਟਰੀ ਲਿਖਿਆ ਹੁਣ ਲਾਉਂ ਚਾਰਜਰ।
ਹਾਂਜੀ ਭਾਜੀ, ਕੀ ਨਾਮ ਜੀ?
ਕੋਈ ਗੱਲ ਨਹੀਂ ਭਾਈ, ਆਪਾਂ ਤੁਹਾਡੇ ਭਰਾ ਹੀ ਛੱਡੇ।
ਕਿਹੜੀ ਜਗ੍ਹਾ ਤੋਂ ਆਏ?
ਆਪਾਂ ਤਾਂ ਇੱਥੋਂ ਗੁਰਦਾਸਪੁਰ ਤੋਂ।
ਗੁਰਦਾਸਪੁਰ ਤੋਂ। ਮਿੰਨੀ ਗੋਆ ਦੇ ਵਿੱਚ ਘੁੰਮ ਰਹੇ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਅੱਛਾ ਮਹਿਸੂਸ ਹੋ ਰਿਹਾ।
ਕੀ ਕੀ ਫੈਸਿਲਿਟੀਆਂ ਮਿਲ ਰਹੀਆਂ ਇੱਥੇ?
ਵੀਆਈਪੀ ਫੈਸਿਲਿਟੀਆਂ ਮਿਲਦੀਆਂ।
ਵੀਆਈਪੀ ਫੈਸਿਲਿਟੀਆਂ ਹੈਗੀਆਂ।
ਹਾਂਜੀ।
ਜਿਵੇਂ ਕਿ ਗਰਮੀਆਂ ਦੇ ਵਿੱਚ ਬੱਚੇ ਚਾਹੁੰਦੇ ਨੇ ਕੋਈ ਘੁੰਮਣ ਜਗ੍ਹਾ ਵਾਸਤੇ, ਤੇ ਤੁਸੀਂ ਕੀ ਕਹੋਗੇ?
ਬਹੁਤ ਅੱਛੀ ਲੋਕੇਸ਼ਨ ਹੈਗੀ ਹੈ ਜੀ। ਸਾਨੂੰ ਨਾਰਥ ਇੰਡੀਆ, ਸਾਊਥ ਇੰਡੀਆ ਜਾਣ ਦੀ ਜ਼ਰੂਰਤ ਨਹੀਂ, ਆਪਣਾ ਨਾਰਥ ਇੰਡੀਆ ਦੇ ਵਿੱਚ ਵਧੀਆ ਲੋਕੇਸ਼ਨ ਮਿਲਦੀ ਹੈ।
हाँ जी भाई जी, क्या नाम है?
भैया साजन।
साजन जी, कौन कौन सी बोट चल रही है जहाँ पे?
इस वक्त तो सिर्फ सर अपनी स्पीड बोट ही है और एक हाई स्पीड बोट है, लेकिन वो अभी सर्विस पे गई हुई है।
ओके।
और प्राइस इन इसका हैगा स्पीड बोट का फोर हंड्रेड पर पर्सन और हाई स्पीड का फाइव हंड्रेड पर पर्सन और हमारा राउंड होता है ढाई से तीन किलोमीटर का।
कौन सी वेकेशन है? लोकेशन कौन सी है?
लोकेशन?
लोकेशन, जगह कौन सी है ये?
या मिनी गोवा कहते हैं इसे।
ओके।
और, और गांव का नाम चमरोड़ है।
ओके।
हाँ जी।
जैसे लोग मनाली वगैरह घूमने जाते हैं गर्मियों में, क्या कहना चाहोगे?
सेम ही लोकेशन हमारी भी, इधर भी आना चाहिए पंजाब वालों को इधर भी।
ठीक। हाँ जी भैया, क्या नाम है?
वरुण कुमार।
कहाँ से आए हो?
गुरदासपुर से।
मिनी गोवा में घूम रहे हो, कैसा महसूस हो रहा है?
मिनी गोवा में है, बहुत डिफरेंट लग रहा है कि लग रहा है कि कहीं हिल स्टेशन पे आए, बढ़िया जगह पे है।
लोग मनाली वगैरह जाते हैं जब गर्मियों की छुट्टी होती है, तो क्या कहना चाहोगे?
देखो ना, हम डिस्ट्रिक्ट गुरदासपुर से आए हैं, हमें मनाली तो चलो बहुत ज़्यादा पड़ता है, दूर पड़ता है। हमें यह नेबर सबसे बढ़िया एरिया यहीं पड़ता है, मिनी गोवा चमरोड घूमने के लिए, अगर टाइम सेविंग के लिए सबसे बढ़िया एरिया है ये वाला।
ठीक। हाँ जी बेटा जी, क्या नाम है?
मेरा नाम विवान है।
विवान, आज मिनी गोवा में घूमने आए हो, क्या कहना चाहोगे?
यहाँ पे वेदर थोड़ा गर्म है, पर गर्मियों के सीज़न में यहाँ पे गर्म है और हम गुरदासपुर से आए हैं, तो यहाँ पे आने के लिए अच्छा अच्छा व्यू है, मतलब हाइट पे है और स्पेशली यहाँ पे सी के लिए है कि बो, बोटिंग आ जाती है और और भी सारी काफ़ी सारी एक्टिविटीज़ है जो हम कर सकते हैं यहाँ पे। सो
अच्छा है।
अच्छा लग रहा है?
हाँ, अच्छा।
गुड। हाँ जी बेटा, क्या नाम है?
मोक्ष।
मोक्ष, मिनी गोवा में घूम रहे हो, कैसा महसूस कर रहे हो?
अच्छा है।
अच्छा लग रहा है।
अच्छा, बोटिंग की है, कैसा लगा?
फाइन, अच्छा।
गुड।
ਮਿੰਨੀ ਗੋਆ ਦੇ ਵਿੱਚ ਘੁੰਮ ਰਹੇ ਆ, ਜਿੱਥੇ ਕਿ ਤੁਹਾਨੂੰ ਪਹਿਲਾਂ ਵੀ ਤਸਵੀਰਾਂ ਦਿਖਾਈਆਂ ਕਿ ਤੁਹਾਨੂੰ ਕਾਫੀ ਜਿਹੜੀਆਂ ਹੈਗੀਆਂ ਵਾ ਇੱਥੇ ਸਹੂਲਤਾਂ ਮਿਲ ਸਕਦੀਆਂ। ਜੇਕਰ ਤੁਸੀਂ ਗਰਮੀਆਂ ਦੇ ਮੌਸਮ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਜਰੂਰ ਇੱਕ ਵਾਰ ਜਰੂਰ ਆਓ। ਸਾਡੇ ਨਾਲ ਜਿਹੜੇ ਬੋਟ ਚਲਾਉਂਦੇ ਨੇ ਵੀਰ, ਉਹਨਾਂ ਨਾਲ ਵੀ ਜਰੂਰ ਗੱਲ ਕਰਾਂਗੇ। ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਜਸਪ੍ਰੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ, ਕਿੰਨੀਆਂ ਸਵਾਰੀਆਂ ਇਸ ਬੋਟ ਦੇ ਵਿੱਚ ਬੈਠ ਸਕਦੀਆਂ?
ਸਾਡੇ ਕੋਲ ਬਾਰਾਂ ਸਵਾਰੀਆਂ ਲੈ ਜਾਂਦੇ ਅਸੀਂ, ਤੇ ਉਹਨਾਂ ਨੂੰ ਸੇਫਟੀ ਜੈਕਟਾਂ ਬਿਲਕੁਲ ਰੈਡੀ ਕਰਕੇ, ਤਿਆਰ ਕਰਕੇ, ਐਨ ਓਕੇ ਕਰਕੇ ਖਾਲੀ
ਤੇ ਕੀ ਜਿਹੜੀ ਹੈਗੀ ਆ ਸੇਫਟੀ ਕੀ ਹੈਗੀ ਆ?
ਸੇਫਟੀ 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 ਜੈਕਟ ਪਾਏ ਹੈਗੇ ਜੀ। ਉਹ ਸਾਡੇ ਕੋਲ ਰਿੰਗ ਵੀ ਹੈਗੇ ਨੇ, ਅਗਰ ਫੜੇ ਨਾ ਤਾਂ ਰਿੰਗ ਵੀ ਹੈਗੇ ਨੇ ਸਾਡੇ ਕੋਲ ਦੋ। ਲੇਕਿਨ ਅਸੀਂ ਜਦੋਂ ਵੀ ਕਸਟਮਰ ਬਿਠਾਉਂਦੇ ਪਹਿਲਾਂ ਜੈਕਟ ਪਵਾ ਕੇ ਤਾਂ ਫਿਰ ਉਹਨੂੰ ਅੰਦਰ ਬਿਠਾਉਂਦੇ। ਜਦੋਂ ਅਸੀਂ ਉਹਨਾਂ ਨੂੰ ਉਤਾਰਦੇ ਤਾਂ ਜੈਕਟ ਬਾਹਰ ਹੀ ਉਤਾਰਨੀ ਜਾ ਕੇ, ਬਾਰਾਂ ਤੋਂ ਉੱਤੇ ਅਸੀਂ ਬੰਦਾ ਨਹੀਂ।
ਜਿਹੜੀ ਹੋਰ ਪਬਲਿਕ ਆਣਾ ਚਾਹੁੰਦੀ ਆ, ਉਹਨਾਂ ਨੂੰ ਕੀ ਮੈਸੇਜ ਆ?
ਉਹਨਾਂ ਨੂੰ ਕਿ ਉਹ ਵੱਧ ਤੋਂ ਵੱਧ ਆਉਣ, ਵਧੀਆ ਐਕਟੀਵਿਟੀ ਉੱਪਰ ਵੀ ਹੈ, ਕਾਫੀ ਐਕਟੀਵਿਟੀ ਹੈਗੀ ਨੇ ਸਾਡੇ ਕੋਲ ਵੀ ਹੈਗੀਆਂ, ਤਿੰਨ ਵੋਟਾਂ ਹੈਗੀਆਂ ਨੇ।
ਐਕਟੀਵਿਟੀਜ਼ ਕਾਫੀ ਹੈਗੀਆਂ। ਵੀਰ ਜੀ ਸਾਡੇ ਨਾਲ ਨੇ। ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅੰਮ੍ਰਿਤਸਰ ਤੋਂ ਆਏ।
ਅੰਮ੍ਰਿਤਸਰ ਤੋਂ ਅੱਜ ਤੁਸੀਂ ਮਿੰਨੀ ਗੋਆ ਚ ਆਏ ਆ, ਕੀ ਕਹਿਣਾ ਚਾਹੋਗੇ?
ਸੁਣਿਆ ਸੀ ਇਹਦੇ ਬਾਰੇ, ਮੈਂ ਤਾਂ ਦੇਖ ਕੇ ਆਉਂਦੇ ਆ, ਵਧੀਆ ਲੱਗਾ, ਬਹੁਤ ਵਧੀਆ ਲੱਗਾ।
ਜਿਵੇਂ ਕਿ ਲੋਕ ਜਾਂਦੇ ਨੇ ਮਨਾਲੀ ਘੁੰਮਣ ਜਾਂਦੇ ਨੇ ਜਾਂ ਹੋਰ ਜਗ੍ਹਾ ਤੇ ਵਕੇਸ਼ਨਾਂ ਤੇ ਜਾਂਦੇ ਨੇ, ਮਿੰਨੀ ਗੋਆ ਕਿਸ ਤਰ੍ਹਾਂ ਲੱਗਾ?
ਬਹੁਤ ਖੂਬਸੂਰਤ ਜੀ, ਬਹੁਤ ਵਧੀਆ ਹੈਗਾ।
ਬੱਚਿਆਂ ਵਾਸਤੇ ਕੀ ਕੀ ਸਹੂਲਤਾਂ ਦੇਖੀਆਂ ਇੱਥੇ?
ਬੱਚਿਆਂ ਵਾਸਤੇ ਲਿਆਏ ਹੀ ਆ ਵੈਸੇ ਕਿਤੇ ਪਹਿਲੇ ਛੋਟੀ ਜਿਹੀ।
ਪਹਿਲੀ ਵਾਰੀ ਆਏ ਹੋ?
ਹਾਂ, ਪਹਿਲੀ ਵਾਰੀ ਆਏ।
ਕੀ ਮੈਸੇਜ ਦੇਣਾ ਚਾਹੋਗੇ ਆਮ ਪਬਲਿਕ ਨੂੰ?
ਵਧੀਆ ਲਾਗੇ ਹੈਗਾ ਪੰਜਾਬ ਹਰ ਸਾਡੇ ਦਾ ਪੰਜਾਬ ਤੋਂ ਹੋਰ ਜੀ ਆਉਂਦੇ ਆ ਵਾਪਸ, ਸਾਰੇ ਸਾਡੇ ਹੀ ਆਉਂਦੇ ਆ। ਇੱਕ ਵਾਰੀ ਕੋਈ।
ਜੇਕਰ ਤੁਸੀਂ ਵੀ ਡਲਹੌਜ਼ੀ ਜਾਂਦੇ ਹੋ ਤਾਂ ਚਮਰੋੜ ਮਿੰਨੀ ਗੋਆ ਦੇ ਵਿੱਚ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਅਤੇ ਇੱਥੇ ਆ ਕੇ ਜਿਹੜਾ ਹੈਗਾ ਨਜ਼ਾਰਾ ਲਓ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਚਮਰੋੜ। ਚਮਰੋੜ ਦੇ ਵਿੱਚ ਮਿੰਨੀ ਗੋਆ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਫਾਸਟ ਫੂਡ ਦਾ ਵੀ ਜਿਹੜਾ ਹੈਗਾ ਹਰ ਤਰ੍ਹਾਂ ਦਾ ਜਿਹੜੀ ਸਹੂਲਤ ਮਿਲੂਗੀ। ਤੇ ਜੇਕਰ ਗੱਲ ਕਰੀਏ ਤਾਂ ਗੱਡੀਆਂ ਦੀ ਗੱਡੀਆਂ ਦੀ ਪਾਰਕਿੰਗ ਵੀ ਜਿਹੜੀ ਹੈਗੀ ਆ ਬਹੁਤ ਹੀ ਵਧੀਆ ਜਿਹੜੀ ਹੈਗੀ ਢੰਗ ਦੇ ਨਾਲ ਕੀਤੀ ਗਈ ਹੈਗੀ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਜਿਹੜੀਆਂ ਖਾਣ ਪੀਣ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ। ਤੇ ਜੇਕਰ ਤੁਸੀਂ ਵੀ ਇੱਥੇ ਆਉਂਦੇ ਹੋ ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਵੇਗੀ। ਚਾਹੇ ਤੁਸੀਂ ਪਾਰਕਿੰਗ ਦੀ ਗੱਲ ਕਰੀਏ ਤਾਂ ਪਾਰਕਿੰਗ ਦੇ ਵਿੱਚ ਵੀ ਤੁਸੀਂ ਆਪਣੀਆਂ ਗੱਡੀਆਂ ਲਗਾ ਕੇ ਆਪਣਾ ਜਿਹੜਾ ਇੰਜੋਇਮੈਂਟ ਕਰ ਸਕਦੇ ਹੋ। ਬੱਚਿਆਂ ਦੇ ਨਾਲ ਆਓ ਤੇ ਇੱਥੇ ਜਿਹੜਾ ਹੈਗਾ ਇੱਕ ਵਾਰ ਜਿਹੜਾ ਹੈਗਾ ਤੁਸੀਂ ਇਸ ਲੋਕੇਸ਼ਨ ਤੇ ਆਓਗੇ ਤਾਂ ਤੁਸੀਂ ਬਾਰ-ਬਾਰ ਆਓਗੇ, ਕਿਉਂਕਿ ਅਹ, ਕਿਹਾ ਜਾਂਦਾ ਮਨਾਲੀ ਚਲੇ ਜਾਓ ਜਾਂ ਹੋਰ ਕਿਸੇ ਜਗ੍ਹਾ ਤੇ ਚਲੇ ਜਾਓ, ਛੁੱਟੀਆਂ ਦੇ ਵਿੱਚ ਖਾਸ ਕਰਕੇ ਲੋਕ ਜਿਹੜੇ ਹੈਗੇ ਆ ਕਿਤੇ ਨਾ ਕਿਤੇ ਘੁੰਮਣ ਦਾ ਪ੍ਰੋਗਰਾਮ ਬਣਾਉਂਦੇ ਨੇ, ਪਰ ਜਿਹੜਾ ਮਿੰਨੀ ਗੋਆ ਹੈਗਾ ਵਾ ਚਮਰੋੜ ਦੇ ਵਿੱਚ ਹੈਗਾ ਵਾ, ਉੱਥੇ ਖੜੇ ਆ ਤੇ ਜ਼ਰੂਰ ਇੱਕ ਵਾਰੀ ਜਿਹੜਾ ਇੱਥੇ ਦਾ ਵਿਜ਼ਿਟ ਕਰੋ। ਤੁਹਾਨੂੰ ਵੀ ਵਾਕਿਆ ਹੀ ਲੱਗੇਗਾ ਕਿ ਤੁਸੀਂ ਇੱਥੇ ਆਏ ਹੋ ਤੇ ਤੁਹਾਡੇ ਜਿਹੜੇ ਬੱਚਿਆਂ ਵਾਸਤੇ ਬਹੁਤ ਹੀ ਵਧੀਆ ਜਿਹੜੀ ਇਹ ਸਥਾਨ ਹੈਗਾ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਚਮਰੋੜ।